ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਮੇਰੇ ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰਾ ਬਾਪ ਜੀਹਨੇ ਲਾਵਾਂ ਦਿੱਤੀਆਂ ਆਪ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰੀ ਮਾਂ ਜੀਹਨੇ ਚੁਣ ਚੁਣ ਰੱਖਿਆ ਨਾਂ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰਾ ਵੀਰਾ ਜਿਹਦੇ ਸਿਰ ਤੇ ਸੂਹਾ ਚੀਰਾ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਮੇਰੇ ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸੱਦੋ ਮੇਰੀ ਭਾਬੀ ਜਿਹਦੇ ਸਿਰ ਤੇ ਸਾਲੂ ਗੁਲਾਬੀ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ। ਸ਼ਮਕਾਂ ਵੱਜੀਆਂ ਚਾਰ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ, ਮਰ ਜਾਂਦੀ ਨੰਦ ਲਾਲ, ਜੇ ਮੈਂ ਮਰ ਜਾਂਦੀ।